ਅਮੀਰ ਸਾਹਿਬ ਦੀ ਸ਼ਖਸੀਅਤ ਹੈ ਉਹਦੀ ਸ਼ਖਸੀਅਤ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਸਤਿਕਾਰ ਦਿੰਦੇ ਹੀ ਆ ਦੂਜਿਆਂ ਤੇ ਰਵੇਂ ਸਾਰੀਆਂ ਜਿਹੜੀਆਂ ਉਹਨਾਂ ਨੂੰ ਤੁਹਾਡੇ ਬੰਦੀ ਤੋਂ ਉੱਪਰ ਉੱਠ ਕੇ ਬਹੁਤ ਵੱਡਾ ਸਨਮਾਨ ਦਿੰਦੀ ਇਸ ਕਰਕੇ ਇਸ ਮੌਕੇ ਦੇ ਉੱਤੇ ਬਹੁਤ ਅੱਛੀ ਅਗਵਾਈ ਜਿਹੜੀ ਹੈ ਉਹ ਕਰ ਰਿਹਾ ਪਿੱਛੇ ਵੀ ਚੁਣੌਤੀਆਂ ਭਰਿਆ ਸਮਾਂ ਸੀ ਬੜੇ ਅਡੋਲ ਰਹਿ ਕੇ ਉਹਨਾਂ ਨੇ ਸਾਰਾ ਕੰਮ ਕੀਤਾ ਔਰ ਹੁਣ ਵੀ 350 ਸਾਲਾਂ ਸ਼ਤਾਬ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਉਹਦੇ ਚ ਵੀ ਦੇਸ਼ ਭਰ ਦੇ ਵਿੱਚ ਸ਼੍ਰੋਮਣੀ ਗੁਰਦਵਾਰਾ ਕਮੇਟੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਚਲਾਦੇ ਆ ਸਾਰੇ ਮੈਂਬਰ ਉਹਨਾਂ ਦੇ ਨਾਲ ਆਪਣੇ ਆਪ ਨੂੰ ਹਮੇਸ਼ਾ ਸਨਮਾਨਿਤ ਤੇ ਮਹਿਸੂਸ ਕਰਦੇ ਆ ਸੋ ਇਹ ਜਿਹੜੇ ਵੱਡੇ ਗੁਣ ਹੈ ਇਹ ਮੈਂ ਸਮਿਟਨਾ ਕੇ ਮੈਂ ਪ੍ਰਧਾਨਪਤਵ ਵੀ ਧੰਨਵਾਦ ਕਰਦਾ ਸਾਰੀ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵਧੀਆ ਚੋਇਸ ਆ ਬੇਦਾਗ ਸ਼ਖਸੀਅਤ ਜਿਨ੍ਹਾਂ ਨੇ ਦਿਨ ਰਾਤ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਵਾਸਤੇ ਬਹੁਤ ਹੀ ਅੱਛਾ ਕਾਰਜ ਕੀਤਾ ਉਹਨਾਂ ਨੂੰ ਦੁਬਾਰਾ ਜਿਹੜਾ ਫੇਰ ਜਿਹੜਾ ਮੈਦਾਨ ਚ ਉਤਾਰਿਆ ਹੁਣ ਤਾਂ ਮੈਂ ਸਮਝਦਾ ਕਿ ਇਹ ਐਡੀ ਅੱਛੀ ਚੋਇਸ ਆ ਕਿ ਸਾਰਿਆਂ ਨੂੰ ਜਿਹੜਾ ਆਪਣੇ ਆਪ ਹੀ ਇਹਦਾ ਸਮਰਥਨ ਕਰਨਾ ਚਾਹੀਦਾ ਗੁਰੂਕ ਟੈਵਲੋ ਇਹ ਕਿ ਅਗੇ 35 ਮੈਂਬਰ ਉਹਨਾਂ ਦੇ ਨਾਲ ਨੇ ਉਹਨਾਂ ਵੱਲੋਂ ਵੀ ਉਮੀਦਵਾਰੀ ਨਿਕਲ ਸਕਦਾ ਦੇਖੋ ਮੈਂਬਰ ਤਾਂ ਕਰ ਕੱਲ ਦੀ ਇਲੈਕਸ਼ਨ ਚ ਪਤਾ ਲੱਗੇਗਾ ਮੈਂ ਨਾ ਕਿਸੇ ਨੂੰ ਵਧਾ ਕੇ ਪੇਸ਼ ਕਰਦਾ ਨਾ ਕਿਸੇ ਨੂੰ ਘਟਾ ਕੇ ਕਰਦਾ ਪਰ ਮੈਨੂੰ ਲੱਗਦਾ ਨਹੀਂ ਕਿ ਧਾਮੇ ਸਾਹਿਬ ਦੇ ਸਾਹਮਣੇ ਕਿਸੇ ਨੂੰ ਖੜਾ ਹੋਣਾ ਚਾਹੀਦਾ ਜਿੱਦਾਂ ਅੱਛਾ ਉਹਨਾਂ ਦਾ ਕਾਰਜ ਆ ਬਾਕੀ ਇਹ ਡੈਮੋਕ੍ਰੈਟਿਕ ਪ੍ਰਕਰਿਆ ਉਹਨਾਂ ਦੀ ਆਪਣੀ ਸਾਡੀ ਤਾਂ ਬੇਨਤੀ ਹੈ ਕਿ ਇਹ ਹੁਣ ਸ਼ਤਾਬਦੀ ਦਾ ਮੌਕਾ ਸਾਰਿਆਂ ਨੂੰ ਸਬਤਨ ਕਰਨਾ ਚਾਹੀਦਾ ਜਿਵੇਂ ਸਭ ਕੱਲ ਦੀ ਕੱਲ ਤਸਵੀਰ ਦਾ ਬਾਰੇ ਜ਼ਰੂਰ ਦੱਸਿਓ ਕਿ ਕੱਲ੍ਹ ਜੀ ਮੇਂ ਜਲਾਸ ਵੀ ਹੈ ਔਰ ਸਾਹਮਣੇ ਪਾਸੇ ਖ਼ਲਾਲ ਕੋਈ ਉਮੀਦਵਾਰ ਨਹੀਂ ਹੈ ਅਜੇ ਤੱਕ ਕੱਲ ਦਾ ਕੀ ਤਸਵੀਰ ਆ ਦੇਖੋ ਇਹ ਤਾਂ ਉਹਨੇ ਕੱਲ ਜਿਹੜਾ ਹਾਊਸ ਜਿਹੜਾ ਨਿਯਮਾਂ ਦੇ ਮੁਤਾਬਕ ਸੈਂਪਲ ਹੋਣਾ ਇਸ ਕਰਕੇ ਜੋ ਇਲੈਕਸ਼ਨ ਦੀ ਪ੍ਰਕਿਰਿਆ ਉਹ ਸ਼ੁਰੂ ਹੋਏਗੀ ਜੋ ਮੌਕੇ ਦੇ ਮੁਤਾਬਕ ਹਾਲਾਤ ਹੁੰਦੇ ਨੇ ਬਹੁਤ ਵਾਰੀ ਇਲੈਕਸ਼ਨ ਨਹੀਂ ਵੀ ਹੁੰਦੀ ਲੋੜ ਨਹੀਂ ਪੈਂਦੀ ਜੇ ਲੋੜ ਪਵੇ ਇਲੈਕਸ਼ਨ ਹੁੰਦੀ ਹੈ ਇਹ ਹੱਕ ਹੈ ਮੈਂਬਰਾਂ ਦਾ ਇਸ ਕਰਕੇ ਪੂਰਾ ਨਿਯਮਾਂ ਦੇ ਮੁਤਾਬਕ ਹਾਊਸ ਜਿਹੜਾ ਹੈਗਾ ਉਹ ਐਕਟ ਦੇ ਮੁਤਾਬਕ ਜਿਹੜਾ ਉਹ ਚੁਣ ਹੋਏਗੀ ਅਸੀਂ ਕਿੰਨੇ ਮੰਦਰਾਂ ਹੈ ਸਾਡੇ ਤਾਂ ਤੁਸੀਂ ਕੱਲ ਗਨੇ ਮੈਂਬਰ ਠੀਕ ਹੈ ਅੱਜ ਕੋ ਕਮੀ ਲੱਗਦੀ ਸੀਗੀ ਚੜਦੀ ਕਲਾ ਸਾਰੀ ਕੁਝ ਮੈਂਬਰ ਸਰਬਾਨ ਦੀ ਮਜਬੂਰੀ ਸੀਗੀ 7-8 ਦੀ ਉਹਨਾਂ ਦੇ ਹਲਕਿਆਂ 'ਚ ਅੱਜ ਜਿਹੜਾ ਧੋਪਰੀ ਸਾਹਿਬ ਤੋਂ ਨਗਰ ਕੀਰਤਨ ਚੱਲ ਰਿਹਾ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਤੋਂ ਪੰਥਕ ਜ਼ਿੰਮੇਵਾਰੀ ਹੈ ਵੱਡੀ ਉਹਨਾਂ ਨੇ ਪਹਿਲਾਂ ਹੀ ਕਹੇ ਦਿੱਤਾ ਸੀ ਕਿ ਉਸ ਵੇਰੇ ਆਉਣਗੇ 4-5 ਮੈਂਬਰ ਜਿਹੜੇ ਕਾਫੀ ਸੀਰੀਅਸਲੀ ਬਿਮਾਰ ਨੇ ਉਹਨਾਂ ਨੂੰ ਅਸੀਂ ਅੱਗੇ ਵੀ ਦੁਬਾਰਾ ਕਰਦੀ ਖੇਚਲ ਨਹੀਂ ਦਿੰਦੇ ਉਸ ਵੇਰੇ ਸਿੱਧੇ ਆਉਣਗੇ ਤੇ ਸਾਰੇ ਮੈਂਬਰ ਪਿਛਲੇ ਸਾਲ ਨਾਲੋਂ ਤੁਹਾਨੂੰ ਗਿਣਤੀ ਵਧਾ ਕੇ ਦਿਖਾ ਤੇ ਵੈਸੇ ਤੇ ਸਾਡੀ ਤੇ ਹੁਣ ਅਰਦਾਸ ਹੈ ਕਿ ਸ਼ਾਇਦ ਸਾਰੇ ਤਾਂ ਵੀ ਸਾਨੂੰ ਸਮਰਥਨ ਦੇ ਦੇਣ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਵਾਦਿਆ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਤੇ ਨਾਲ ਸ਼ਰਮਣੀ ਅਕਾਲੀ ਦਲ ਦੀ ਸਮੂਚੀ ਜਥੇਬੰਦੀ ਦਾ ਤੇ ਸਾਰੇ ਸਾਡੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਚੇਚੇ ਤੌਰ ਤੇ ਪ੍ਰਧਾਨ ਸ਼ਮਨੀ ਕਾਲੀ ਦਾ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਮੂਹ ਸਾਰੀ ਸੀਨੀਅਰ ਲੀਡਰਸ਼ਿਪ ਤੇ ਸਾਰੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਕਿਉਂਕਿ بڑا ਔਖਾ ਹੁੰਦਾ 1 ਸਾਲ 2 ਸਾਲ ਕੰਮ ਕਰਨਾ ਕਈ ਵਾਰੀ ਤਰੁੱਟੀਆਂ ਰਹਿ ਜਾਂਦੀਆਂ ਗਲਤੀਆਂ ਹੋ ਜਾਂਦੀਆਂ ਤੇ ਪਰ ਮੈਂ ਕਹਿ ਸਕਦਾ ਕਿ ਮੈਂਬਰ ਸਾਹਿਬਾਨਾਂ ਨੇ ਆਪਣੇ ਦਿਲੋਂ ਜਿੰਨੀ ਇਹ ਮਹਿਸੂਸ ਕਰਦੇ ਸੀ ਇਹ ਮੋੜ ਸੇਵਾ ਦਿੱਤੀ ਆ ਤੇ ਮੇਰੇ ਤੇ ਹੁਣ ਬੋਝ ਵੀ ਵੱਧ ਗਿਆ ਕਿਉਂਕਿ ਪ੍ਰਧਾਨਗੀਆਂ ਲੈਣੀਆਂ ਸੌਕੀਆਂ ਤੇ ਨਿਭਣਾ ਜਿਹੜਾ ਉਹ ਔਖਾ ਹੁੰਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਭਰੋਸਾ ਇਹ ਨਹੀਂ ਪ੍ਰਗਟ ਕੀਤਾ ਉਸ ਭਰੋਸੇ ਤੇ ਪੂਰਾ ਉਤਨਾ ਤੇ ਗੁਰੂ ਰਾਮਦਾਸ ਪਾਸ਼ਾ ਤਰਸ ਕਰਕੇ ਦਾਸ ਕੋਲੋਂ ਨਵਾਣੀ ਜੇ ਨਿਸ਼ਕਾਮ ਸੇਵਾ ਜਿਵੇਂ ਪਹਿਲਾਂ ਲੈਂਦਾ ਉਸੇ ਤਰ੍ਹਾਂ ਸੇਵਾ ਲੈਣ ਸਾਰੇ ਹੀ ਸਿੱਖ ਪੰਥ ਨੂੰ ਵੀ ਬੇਨਤੀ ਕਰਦਾ ਕਿ ਆ ਜਿਹੜੇ ਸ਼ਤਾਬਦੀ ਦੇ ਦਿਹਾੜੇ ਚੱਲ ਰਹੇ ਆ 350 ਸਾਲਾ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਮਨਾਉਣ ਜਾ ਰਹੇ ਆ ਸਾਰੀ ਕੌਮ ਨੂੰ ਅਪੀਲ ਕਰਦਾ ਕਿ 23 ਤੋਂ ਲੈ ਕੇ 29 ਨਵੰਬਰ ਤੱਕ ਸ਼੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੀਏ ਉਹ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਭਰੀਏ ਹੁਣ ਮਟਨ ਤੋਂ ਇੱਕ ਨਗਰ ਕੀਰਤਨ ਲੱਗਣਾ ਉਹ ਵੀ ਜਿਹੜਾ ਲੋਕਿਕ ਹੋਊਗਾ ਸੋ ਸਾਰਿਆਂ ਨੇ ਉਹਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰਨੀ ਸਤ ਗੁਰਾਂ ਦਾ ਗੁਰਿਆਈ ਦੇਸਿਆ ਕਲਗੀਧਰ ਪਾਤਸ਼ਾਹ ਦਾ ਉਹਦੇ ਲਈ ਵੱਡੇ ਜਿਹੜੇ ਆ ਸਾਰੇ ਸਮਾਗਮ ਰੱਖੇ ਆ ਤੋਂ ਫਿਰ ਦੁਬਾਰਾ ਦਿਲ ਦੀਆਂ ਲਗਾਈਆਂ ਤੋਂ ਸਤ ਗੁਰ ਦਾ ਧੰਨਵਾਦ ਕਰਨਾ ਉਥੇ ਆਪਣੀ ਮਹਾਨ ਜਥੇਬੰਦੀ ਸ਼ੋਹਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਸਮੂਚੇ ਇਸ ਸੀਨੀਅਰ ਲੀਡਰਸ਼ਿਪ ਦਾ ਤੇ ਸ਼ੋਹਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦਾ ਕਿਉਂਕਿ ਜਿਵੇਂ ਜੋਸ਼ ਕਰੋਸ਼ ਦੇ ਨਾਲ ਜਿਵੇਂ ਪ੍ਰਧਾਨ ਸਾਹਿਬ ਨੇ ਨਾਂ ਅਨੌਸਪੀਤਾ ਤੇ ਇਹਨਾਂ ਦੇ ਜਜਾਤਾਂ ਨੂੰ ਨਾਮ ਸਕਾਰ ਵੀ ਕਰਦਾ ਤੇ ਆਸ ਵੀ ਕਰਦਾ ਗੁਰੂ ਸਾਹਿਬ ਕਿਰਪਾ ਕਰਿਓ ਰਲ ਮਿਲ ਕੇ ਜਦੋਂ ਅੱਗੇ ਸਮਾਂ ਨਿਕਲਿਆ ਇਸੇ ਤਰ੍ਹਾਂ ਚੜ੍ਹਦੀ ਕਲਾ ਸਮਾਂ ਨਿਕਲੇ ਬਹੁਤ ਬਹੁਤ ਧੰਨਵਾਦ ਹਰ ਸਾਲ ਮੰਗੂ ਜਦੋਂ ਐਜੀਬੀਸੀ ਦੇ ਪ੍ਰਧਾਨ ਦਾ ਇਲੈਕਸ਼ਨ ਹੁੰਦਾ ਤੇ ਐਗਜ਼ੈਕਟਿਵ ਦਾ ਇਲੈਕਸ਼ਨ ਹੁੰਦਾ ਅਸੀਂ ਇੱਥੇ ਮੀਟਿੰਗ ਕਰਦੇ ਆਂ ਅੱਜ ਦੀ ਮੀਟਿੰਗ ਤੋਂ ਪਹਿਲੇ ਮੈਂ ਸਾਰੇ ਮੈਂਬਰਾਂ ਨਾਲ ਇੱਕ ਇੱਕ ਕਰਕੇ ਮਿਲਿਆ ਸੀ ਉਹਨਾਂ ਦੇ ਵਿਚਾਰ ਸੁਣੇ ਨੇ ਉਹਨਾਂ ਦੀ ਵਿਊਜ਼ ਕੀ ਹੈ ਕਿਵੇਂ ਹੋਣਾ ਚਾਹੀਦਾ ਕੀ ਨੂੰ ਚਾਹੁੰਦੇ ਆ ਸਾਰਾ ਸਮਝ ਕੇ ਅੱਜ ਜਦੋਂ ਉਹਨਾਂ ਨੇ ਮੈਨੂੰ ਅਧਿਕਾਰ ਦਿੱਤੇ ਤੇ ਅਸੀਂ ਮੈਂ ਅਨਾਉਂਸ ਕੀਤਾ ਕਿ ਤਾਮੀ ਸਾਹਿਬ ਸਾਡੇ ਕੱਲ ਇਲੈਕਸ਼ਨ ਦੇ ਪ੍ਰਧਾਨ ਦੇ ਤੌਰ ਤੇ ਉਹ ਕੈਂਡੀਡੇਟ ਸਾਡੇ ਮੀਟਰ ਅਮੀਰ ਸਾਹਿਬ ਦੀ ਸ਼ਖਸੀਅਤ ਹੈ ਅਰੋਹੀ ਸ਼ਖਸੀਅਤ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਸਤਿਕਾਰ ਦਿੰਦੇ ਆ ਦੂਜੀਆਂ ਧਿਰਾਂ ਵਿੱਚ ਸਾਰੀਆਂ ਜਿਹੜੀਆਂ ਉਹਨਾਂ ਨੂੰ ਤੁਹਾਡੇ ਬੰਦੀ ਤੋਂ ਉੱਪਰ ਉੱਠ ਕੇ ਬਹੁਤ ਵੱਡਾ ਸਨਮਾਨ ਦਿੰਦੀ ਇਸ ਕਰਕੇ ਇਸ ਮੌਕੇ ਦੇ ਉੱਤੇ ਬਹੁਤ ਅੱਛੀ ਅਗਵਾਈ ਜਿਹੜੀ ਹੈ ਉਹ ਕਰ ਰਿਹਾ ਪਿੱਛੇ ਵੀ ਚੁਣੌਤੀਆਂ ਭਰਿਆ ਸਮਾਂ ਸੀ ਬੜੇ ਅਡੋਲ ਰਹਿ ਕੇ ਉਹਨਾਂ ਨੇ ਸਾਰਾ ਕੰਮ ਕੀਤਾ ਔਰ ਹੁਣ ਵੀ 350 ਸਾਲਾਂ ਸ਼ਤਾਬ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਉਹਦੇ ਚ ਵੀ ਦੇਸ਼ ਭਰ ਦੇ ਵਿੱਚ ਸ਼੍ਰੋਮਣੀ ਗੁਰਦਵਾਰਾ ਕਮੇਟੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਚਲਾਦੇ ਆ ਸਾਰੇ ਮੈਂਬਰ ਉਹਨਾਂ ਦੇ ਨਾਲ ਆਪਣੇ ਆਪ ਨੂੰ ਹਮੇਸ਼ਾ ਸਨਮਾਨਿਤ ਤੇ ਮਹਿਸੂਸ ਕਰਦੇ ਆ ਸੋ ਇਹ ਜਿਹੜੇ ਵੱਡੇ ਗੁਣ ਹੈ ਇਹ ਮੈਂ ਸਮਿਟਨਾ ਕੇ ਮੈਂ ਪ੍ਰਧਾਨ ਚਪਤਾ ਵੀ ਧੰਨਵਾਦ ਕਰਦਾ ਸਾਰੀ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵਧੀਆ ਚੋਇਸ ਆ ਬੇਦਾਗ ਸ਼ਖਸੀਅਤ ਜਿਨ੍ਹਾਂ ਨੇ ਦਿਨ ਰਾਤ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਵਾਸਤੇ ਬਹੁਤ ਹੀ ਅੱਛਾ ਕਾਰਜ ਕੀਤਾ ਉਹਨਾਂ ਨੂੰ ਦੁਬਾਰਾ ਜਿਹੜਾ ਫੇਰ ਜਿਹੜਾ ਮੈਦਾਨ ਜਿਤਾ ਰਿਹਾ ਹੁਣ ਤਾਂ ਮੈਂ ਸਮਝਦਾ ਕਿ ਇਹ ਐਡੀ ਅੱਛੀ ਚੋਇਸ ਆ ਕਿ ਸਾਰਿਆਂ ਨੂੰ ਜਿਹੜਾ ਆਪਣੇ ਆਪ ਹੀ ਇਹਦਾ ਸਮਰਥਨ ਕਰਨਾ ਚਾਹੀਦਾ ਵਰਤੋਂ ਦੇ ਲੋਕ ਇਹ ਕਿ ਅਗੇ 35 ਮੈਂਬਰ ਉਹਨਾਂ ਦੇ ਨਾਲ ਨੇ ਉਹਨਾਂ ਵੱਲੋਂ ਵੀ ਉਮੀਦਵਾਰੀ ਨਾ ਦੇ ਸਕਦਾ ਦੇਖੋ ਮੈਂਬਰ ਤਾਂ ਕਰ ਕੱਲ ਦੀ ਇਲੈਕਸ਼ਨ ਚ ਹੀ ਪਤਾ ਲੱਗੇਗਾ ਮੈਂ ਨਾ ਕਿਸੇ ਨੂੰ ਵਧਾ ਕੇ ਪੇਸ਼ ਕਰਦਾ ਨਾ ਕਿਸੇ ਨੂੰ ਘਟਾ ਕੇ ਕਰਦਾ ਪਰ ਮੈਨੂੰ ਲੱਗਦਾ ਨਹੀਂ ਕਿ ਧਾਮੀ ਸਾਹਿਬ ਦੇ ਸਾਹਮਣੇ ਕਿਸੇ ਨੂੰ ਕੜਾ ਹੋਣਾ ਚਾਹੀਦਾ ਜਿੱਦਾਂ ਅੱਛਾ ਉਹਨਾਂ ਦਾ ਕਾਰਜ ਆ ਬਾਕੀ ਇਹ ਡੈਮੋਕ੍ਰੈਟਿਕ ਪਰ ਕਰਿਆ ਉਹਨਾਂ ਦੀ ਆਪਣੀ ਸਾਡੀ ਤਾਂ ਗੰਦੀ ਹੈ ਕਿ ਇਹ ਹੁਣ ਸਤਾਬਦੀ ਦਾ ਮੌਕਾ ਸਾਰਿਆਂ ਨੂੰ ਸਬਤਲ ਕਰਨਾ ਚਾਹੀਦਾ ਜਿਵੇਂ ਸਰਪਾਲ ਦੀ ਗਲਤੀ ਤਸਵੀਰ ਦਾ ਮਰੇ ਜ਼ਰੂਰ ਦੱਸਿਓ ਕਿ ਕੱਲ੍ਹ ਜੀ ਮੀ ਜਲਾਸ ਵੀ ਹੈ ਔਰ ਸਾਹਮਣੇ ਪਾਸੇ ਖ਼ਲਾਲ ਕੋਈ ਉਮੀਦਪਰ ਨਹੀਂ ਹੈ ਅਜੇ ਤੱਕ ਕੱਲ੍ਹ ਦਾ ਕੀ ਤਸਵੀਰ ਹੈ ਦੇਖੋ ਇਹ ਤਾਂ ਉਹਨੇ ਕੱਲ ਜਿਹੜਾ ਹਾਊਸ ਜਿਹੜਾ ਨਿਯਮਾਂ ਦੇ ਮੁਤਾਬਕ ਐ ਅਸੈਂਬਲ ਹੋਣਾ ਇਸ ਕਰਕੇ ਜੋ ਇਲੈਕਸ਼ਨ ਦੀ ਪ੍ਰਕਿਰਿਆ ਉਹ ਸ਼ੁਰੂ ਹੋਏਗੀ ਜੋ ਮੌਕੇ ਦੇ ਮੁਤਾਬਕ ਹਾਲਾਤ ਹੁੰਦੇ ਨੇ ਬਹੁਤ ਵਾਰੀ ਇਲੈਕਸ਼ਨ ਨਹੀਂ ਵੀ ਹੁੰਦੀ ਲੋੜ ਨਹੀਂ ਪੈਂਦੀ ਜੇ ਲੋੜ ਪਵੇ ਇਲੈਕਸ਼ਨ ਹੁੰਦੀ ਹੈ ਇਹ ਹੱਕ ਹੈ ਮੈਂਬਰਾਂ ਦਾ ਇਸ ਕਰਕੇ ਪੂਰਾ ਨਿਯਮਾਂ ਦੇ ਮੁਤਾਬਕ ਹਾਊਸ ਜਿਹੜਾ ਹੈਗਾ ਉਹ ਐਕਟ ਦੇ ਮੁਤਾਬਕ ਜਿਹੜਾ ਉਹ ਚੋਣ ਹੋਏਗੀ ਅੱਜ ਕਿੰਨੇ ਮੈਂਬਰ ਆਏ ਸਾਡੇ ਤਾਂ ਤੁਸੀਂ ਕੱਲ ਗਿਨੇ ਮੈਂਬਰ ਠੀਕ ਹੈ ਅੱਜ ਕੋਈ ਕਮੀ ਲੱਗਦੀ ਸੀਗੀ ਚੜਦੀ ਕਲਾ ਸਾਰੀ ਕੁਝ ਮੈਂਬਰ ਸਾਹਿਬਾਨ ਦੀ ਮਜਬੂਰੀ ਸੀ ਕਿ 7-8 ਦੀ ਉਹਨਾਂ ਦੇ ਹਲਕਿਆਂ 'ਚ ਅੱਜ ਜਿਹੜਾ ਧੁਪਰੀ ਸਾਹਿਬ ਤੋਂ ਨਗਰ ਕੀਰਤਨ ਚੱਲ ਰਿਹਾ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਤੋਂ ਪੰਥਕ ਜ਼ਿੰਮੇਵਾਰੀ ਹੈ ਵੱਡੀ ਉਹਨਾਂ ਨੇ ਪਹਿਲਾਂ ਹੀ ਕਹੇ ਦਿੱਤਾ ਸੀ ਕਿ ਸਵੇਰੇ ਆਉਣਗੇ ਚਾਰ-ਪੰਜ ਮੈਂਬਰ ਜਿਹੜੇ ਕਾਫੀ ਸੀਰੀਅਸਲੀ ਬਿਮਾਰ ਨੇ ਉਹਨਾਂ ਨੂੰ ਅਸੀਂ ਅੱਗੇ ਵੀ ਦੁਬਾਰਾ ਕਰਦੀ ਖੇਚਲ ਨਹੀਂ ਦਿੰਦੇ ਉਹ ਸਵੇਰੇ ਸਿੱਦੇ ਆਉਣਗੇ ਤੇ ਸਾਰੇ ਮੈਂਬਰ ਪਿਛਲੇ ਸਾਲ ਨਾਲੋਂ ਤੁਹਾਨੂੰ ਗਿਣਤੀ ਵਧਾ ਕੇ ਦਿਖਾ ਤੇ ਵੈਸੇ ਤੇ ਸਾਡੀ ਤੇ ਹੁਣ ਅਰਦਾਸ ਹੈ ਕਿ ਸ਼ਾਇਦ ਸਾਰੇ ਤਾਂ ਵੀ ਸਾਨੂੰ ਸਮਰਥਨ ਦੇ ਦੇਣ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਵਾਦਿਆ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਤੇ ਨਾਲ ਸ਼ਰਮਣੀ ਅਕਾਲੀ ਦਲ ਦੀ ਸਮੂਚੀ ਜਥੇਬੰਦੀ ਦਾ ਤੇ ਸਾਰੇ ਸਾਡੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਚੇਚੇ ਤੌਰ ਤੇ ਪ੍ਰਧਾਨ ਸ਼ੋਮਣੀ ਕਾਲੀਦਾ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਮੂਹ ਸਾਰੀ ਸੀਨੀਅਰ ਲੀਡਰਸ਼ਿਪ ਤੇ ਸਾਰੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਕਿਉਂਕਿ بڑا ਔਖਾ ਹੁੰਦਾ 1 ਸਾਲ 2 ਸਾਲ ਕੰਮ ਕਰਨਾ ਕਈ ਵਾਰੀ ਤਰੁੱਟੀਆਂ ਰਹਿ ਜਾਂਦੀਆਂ ਗਲਤੀਆਂ ਹੋ ਜਾਂਦੀਆਂ ਤੇ ਪਰ ਮੈਂ ਕਹਿ ਸਕਦਾ ਕਿ ਮੈਂਬਰ ਸਾਹਿਬਾਨਾਂ ਨੇ ਆਪਣੇ ਦਿਲੋਂ ਜਿੰਨੀ ਇਹ ਮਹਿਸੂਸ ਕਰਦੇ ਸੀ ਇਹ ਮੋੜ ਸੇਵਾ ਦਿੱਤੀ ਆ ਤੇ ਮੇਰੇ ਤੇ ਹੁਣ ਬੋਝ ਵੀ ਵੱਧ ਗਿਆ ਕਿਉਂਕਿ ਪ੍ਰਧਾਨਗੀਆਂ ਲੈਣੀਆਂ ਸੌਕੀਆਂ ਤੇ ਨਿਭਣਾ ਜਿਹੜਾ ਉਹ ਔਖਾ ਹੁੰਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਭਰੋਸਾ ਇਹ ਨਹੀਂ ਪ੍ਰਗਟ ਕੀਤਾ ਉਸ ਭਰੋਸੇ ਤੇ ਪੂਰਾ ਉਤਨਾ ਤੇ ਗੁਰੂ ਰਾਮਦਾਸ ਪਾਸ਼ਾ ਤਰਸ ਕਰਕੇ ਦਾਸ ਕੋਲੋਂ ਨਵਾਣੀ ਜੇ ਨਿਸ਼ਕਾਮ ਸੇਵਾ ਜਿਵੇਂ ਪਹਿਲਾਂ ਲੈਂਦਾ ਉਸੇ ਤਰ੍ਹਾਂ ਸੇਵਾ ਲੈਣ ਸਾਰੇ ਹੀ ਸਿੱਖ ਪੰਥ ਨੂੰ ਵੀ ਬੇਨਤੀ ਕਰਦਾ ਕਿ ਆ ਜਿਹੜੇ ਸ਼ਤਾਬਦੀ ਦੇ ਦਿਹਾੜੇ ਚੱਲ ਰਹੇ ਆ 350 ਸਾਲਾ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਮਨਾਉਣ ਜਾ ਰਹੇ ਆ ਸਾਰੀ ਕੌਮ ਨੂੰ ਅਪੀਲ ਕਰਦਾ ਕਿ 23 ਤੋਂ ਲੈ ਕੇ 29 ਨਵੰਬਰ ਤੱਕ ਸ੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੀਏ ਉਹ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਭਰੀਏ ਹੁਣ ਮਟਨ ਤੋਂ ਇੱਕ ਨਗਰ ਕੀਰਤਨ ਲੱਗਣਾ ਉਹ ਵੀ ਜਿਹੜਾ ਲੋਕਿਕ ਹੋਊਗਾ ਸੋ ਸਾਰਿਆਂ ਨੇ ਉਹਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰਨੀ ਸਤ ਗੁਰਾਂ ਦਾ ਗੁਰਿਆਈ ਦੇਸਿਆ ਕਲਗੀਧਰ ਪਾਤਸ਼ਾਹ ਦਾ ਉਹਦੇ ਲਈ ਵੱਡੇ ਜਿਹੜੇ ਆ ਸਾਰੇ ਸਮਾਗਮ ਰੱਖੇ ਆ ਤੋਂ ਫਿਰ ਦੁਬਾਰਾ ਦਿਲ ਦੀਆਂ ਲਗਾਈਆਂ ਤੋਂ ਸਤ ਗੁਰ ਦਾ ਧੰਨਵਾਦ ਕਰਨਾ ਉਥੇ ਆਪਣੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਸਮੂਚੇ ਇਸ ਸੀਨੀਅਰ ਲੀਡਰਸ਼ਿਪ ਦਾ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦਾ ਕਿਉਂਕਿ ਜਿਵੇਂ ਜੋਸ਼ ਕਰੋਸ਼ ਦੇ ਨਾਲ ਜਿਵੇਂ ਪ੍ਰਧਾਨ ਸਾਹਿਬ ਨੇ ਨਾਂ ਅਨਾਉਂਸ ਕੀਤਾ ਤੇ ਇਹਨਾਂ ਦੇ ਜਜਾਤਾਂ ਨੂੰ ਨਾਮ ਸਕਾਰ ਵੀ ਕਰਦਾ ਤੇ ਆਸ ਵੀ ਕਰਦਾ ਗੁਰੂ ਸਾਹਿਬ ਕਿਰਪਾ ਕਰਿਓ ਰਲ ਮਿਲ ਕੇ ਜਦੋਂ ਅੱਗੇ ਸਮਾਂ ਨਿਕਲਿਆ ਇਸੇ ਤਰ੍ਹਾਂ ਚੜ੍ਹਦੀ ਕਲਾ ਸਮਾਂ ਨਿਕਲੇ ਬਹੁਤ ਬਹੁਤ ਧੰਨਵਾਦ ਹਰ ਸਾਲ ਮੰਗੂ ਜਦੋਂ ਐਜੀਬੀਸੀ ਦੇ ਪ੍ਰਧਾਨ ਦਾ ਇਲੈਕਸ਼ਨ ਹੁੰਦਾ ਤੇ ਐਗਜ਼ੈਕਟਿਵ ਦਾ ਇਲੈਕਸ਼ਨ ਹੁੰਦਾ ਅਸੀਂ ਇੱਥੇ ਮੀਟਿੰਗ ਕਰਦੇ ਆਂ ਅੱਜ ਦੀ ਮੀਟਿੰਗ ਤੋਂ ਪਹਿਲੇ ਮੈਂ ਸਾਰੇ ਮੈਂਬਰਾਂ ਨਾਲ ਇੱਕ ਇੱਕ ਕਰਕੇ ਮਿਲਿਆ ਸੀ ਉਹਨਾਂ ਦੇ ਵਿਚਾਰ ਸੁਣੇ ਨੇ ਉਹਨਾਂ ਦੀ ਵਿਊਜ਼ ਕੀ ਹੈ ਕਿਵੇਂ ਹੋਣਾ ਚਾਹੀਦਾ ਕੀ ਨੂੰ ਚਾਹੁੰਦੇ ਆ ਸਾਰਾ ਸਮਝ ਕੇ ਅੱਜ ਜਦੋਂ ਉਹਨਾਂ ਨੇ ਮੈਨੂੰ ਅਧਿਕਾਰ ਦਿੱਤੇ ਤੇ ਅਸੀਂ ਮੈਂ ਅਨਾਉਂਸ ਕੀਤਾ ਕਿ ਤਾਮੀ ਸਾਹਿਬ ਸਾਡੇ ਕੱਲ ਇਲੈਕਸ਼ਨ ਦੇ ਪ੍ਰਧਾਨ ਦੇ ਤੌਰ ਤੇ ਉਹ ਕੈਂਡੀਡੇਟ ਸਾਡੇ ਵਿੱਚ